ਕਿਹੜੀ ਫੋਟੋ ਹਥਿਆਰ ਨਾਲ ਜਿਹੜੀ ਗੱਲ ਲੱਗੀ ਉਹ ਕਰੋ ਨਾ ਤੇ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਇਹ ਕੋਈ ਬੇੜਾ ਕਰ ਕਰਤਾ ਪੰਜਾਬ ਦਾ ਚਲੋ ਠੀਕ ਆ ਜੇ ਤੁਹਾਨੂੰ ਸਿੰਪਲ ਸੌਫਟ ਵੀ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ ਤੇਰੇ ਪੈਰ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਇਹੋ ਜਿਹੀ ਗਾਣੇ ਵਾਲੀ ਪਹਿਲਾਂ ਮੈਂ ਤੁਹਾਡੀ ਕੋਲ ਨੇ ਦੇਖ્યો ਨਹੀਂ ਤੁਸੀਂ ਖੂਨ ਪੀਤਾ ਪੈਣਾ ਮੇਰਾ ਮੈਂ ਬੇਕੂਵਾ ਨਹੀਂ ਬੇਕੂਵਾ ਨਹੀਂ ਮੈਂ ਕਿਹੜੀ ਜਿਹੜੀ ਚੀਜ਼ ਦੀ ਮਾਫੀ ਮੰਗਣ ਕੋ ਮੈਂ ਮੰਗੀ ਹੈ ਨਾ ਕਈ ਪਿਆਰ ਨਾਲ ਕਰ ਮੈਂ ਕਿਨੇ ਟਾਈਮ ਦੀ ਕਰਦੀ ਪਈ ਨਾ ਕਿ ਵੀਰੇ ਹਾਂ ਚੱਕੋ ਕੁ ਦੇ ਦੋ ਸਾਲੋਂ ਮੈਂ ਆਪਣਾ ਵੀ ਬੰਦ ਕਰ ਦੋ ਮੇਨੂੰ ਸ਼ੌਕ ਨਹੀਂ ਮੈਂ ਆਪਣੀ ਜ਼ਵਾਗੜੀ ਜ਼ਿੰਦਗੀ ਨਹੀਂ ਖਰਾਬ ਕਰਨੀ 5 ਮਹੀਨੇ ਦਾ ਮੇਰਾ ਜਵਾਬ ਆ ਮੇਰੇ 5 ਮਹੀਨੇ ਆਪਰੇਸ਼ਨ ਹੋਇਆ ਇਹਨਾਂ ਮੇਰੇ ਦਿਮਾਗ ਦੇ ਡਿਪਰੈਸ਼ਨ ਨਹੀਂ ਕਿਉਂ ਤਾਂ ਕਰਦੇ ਬੇ ਮੈਨੂੰ ਤਾਂ ਯਾਰ ਅਸਲ ਨਹੀਂ ਡਿਪਰੈਸ਼ਨ ਡਿਪਰੈਸ਼ਨ ਨਹੀਂ ਮਿਲਿਆ ਬੱਸ ਤਿਕਾ ਜੀ ਕਿਹਨੇ ਬੰਦਾ ਲਾਈ ਕੋਈ ਨਾ ਜਦੋਂ ਸਰ ਤੇ ਪਿਓ ਨਾ ਹੋਵੇ ਭਰਾ ਨਾ ਹੋਵੇ ਤੇ ਮੂੰ 500 500 ਲੋਕਾਂ ਤੋਂ ਮੰਗ ਕੇ ਲਾਉਣਾ ਪਵੇ ਨਾ ਸਭ ਕੁਝ ਹੋ ਜਾਂਦਾ ਆ ਸਭ ਕੁਝ ਹੋ ਜਾਂਦਾ ਕਿਹੜਾ ਕਹਾਂ ਤੇਰੇ ਮੌਨ ਜੱਗਾ ਨਹੀਂਗਾ ਕਮਾਲੂਗਾ ਕੋ ਮੈਂ ਤੋਂ ਨਹੀਂ ਦੀ ਕੋਈ ਛੜ ਕਰੇ ਤਾਂ ਵੀ ਇਹ ਦਾ ਟੁਕੜਾ ਵਾਣੀ ਆ ਮੇਰੇ ਉਸੇ ਸਭ ਕੁਝ ਹੈਗਾ ਤਾਂ ਕਿ ਕੋਈ ਕਹਿ ਰੁ ਦਿੰਦਾ ਥੋੜੀ ਮੇਰੇ ਘਰ ਨੂੰ ਥੋੜੀ ਦੇ ਸਕਦੇ ਤੇ ਆਪਣੇ ਸੋਚਣ ਕਿ ਜਿਤਨੂੰ ਆਪ ਕਮਾਉਣ ਲੇਕਿਨ ਕਹਤੋਂ ਉਦਨ ਮੈਂ ਬੰਦ ਕਰ ਦੂੰਗੀ ਅੱਛਾ ਇਹ ਇਹ ਗੱਲ ਇਹ ਗੱਲ ਤੇਰੇ ਸਾਥ ਵਾਲਾ ਦਿੰਦੀ ਹੈ ਕਿ ਜਿਸ ਜਿਹੜਾ ਅਹੀਂ ਕਮਾਉਂਦੇ ਨਹੀਂ ਮੇਰਾ ਮੁੰਡਾ ਕਮਾਉਂਦਾ ਤੂੰ ਲੈਕਚਰ ਤਾਂ ਭਲਾ ਬੱਸ ਮੈਂ ਲੈਕਚਰ ਤਾਂ ਕਿਹੜੀ ਫੜਾਈ ਮੈਂ ਲੰਗੀ ਹੋਗੀ ਥੋੜੀ ਵੀਡੀਓ ਬਣਾਉਣੀ ਆ ਜੱਟਾ ਦਾ ਦੇਖਾ ਮੈਂ ਲੈਕਚਰ ਤਾਂ ਭਲਾ ਉਂਦੇ ਦਿਓ ਕਿਸੇ ਕਰਕੇ ਦੇਜੇ ਯਾਰ ਤੂੰ ਇਹ ਹੋਰ ਮੈਨੂੰ ਨਹੀਂ ਪਤਾ ਤੈਨੂੰ ਕੌਣ ਦੇ ਤੂੰ ਇਹ ਸਿੰਪਲ ਵੀਡੀਓ ਦੇਖ ਕੇ ਚਲੋ ਕਾਲ ਆਦੀ ਠੰਕਾਉਣ ਵਾਸਤੇ ਤੂੰ ਆਪਣੇ ਰੀਅਲ ਨੰਬਰ ਤੇ ਫੋਨ ਲਾਉਣਾ ਮੈਨੂੰ ਕਿਉਂ ਫੇਕ ਨੰਬਰਾਂ ਦਾ ਫੋਨ ਆਉਂਦੇ ਪੈਣਾ ਉਹ ਕਾਲ ਰਾਈਟ ਤੋਂ ਕਿਉਂ ਫੋਨ ਆਉਂਦੇ ਪੈ ਰਹੇ ਕੋਈ ਫੇਕ ਨੰਬਰਾਂ ਦਾ ਕਾਲ ਹੀ ਨਹੀਂ ਹੁੰਦਾ ਕਿਹਾ ਮੈਂ ਤੈਨੂੰ 2 ਦਿਨ ਦਾ ਸਮਾਂ ਦਿੰਦਾ ਨਾ 2 ਦਿਨਾਂ ਦੇ ਵਿੱਚ ਵਾਇਕ ਨੂੰ ਬੜਾ ਮਾਫੀ ਮੰਗ ਕੇ ਪੋਸਟ ਨਾ ਪਾਈ ਤੇ ਆ ਜਦੋਂ ਕਿ ਕਿੰਨੇ ਦਾ ਆਪਣਾ ਇਹ ਜਾਂ ਵੇਖ ਲਓ ਵੀ ਕਿਵੇਂ ਚਲੋ ਠੀਕ ਹੋ ਗਿਆ ਮੈਂ ਨਹੀਂ ਅਸੀਂ ਨਹੀਂ ਪ੍ਰਵਾਹ ਕਰਦੇ ਕਿ ਤੇਰਾ ਬੱਚਾ ਹੈ ਨਹੀਂ ਟਿਕਾਵਾ ਤੇ ਫੋਨ ਆ ਪਿੱਛੇ ਕੋਈ ਹੈਗਾ ਚਲੋ ਠੀਕ ਆ ਹ ਕਾਲ ਤਾਂ ਮੈਂ ਉਹ ਮੇਰ ਮਤਲਬ ਮੈਨੂੰ ਖੜਾ ਨਾ टॉਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਗੀ ਸਿਰਫ ਇੱਕ ਅਸਟ੍ਰੋਲੋਜੀ ਪ੍ਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਜਦੋਂ ਮੈਂ ਨਮਿਤ ਪਰਪਰਲ ਵਾਲਿੰਗ 3 ਉਹ 3-4 ਮਹੀਨੇ ਪਹਿਲਾਂ ਮੈਨੂੰ ਦਿੱਤੀ ਮੈਂ ਉਹ ਪ੍ਰਮੋਸ਼ਨ ਆਬੰਦ ਵੀ ਕਰਤੀਆਂ ਤੇ ਜਰ ਮਤਮਦ ਮੈਂ ਕੋਈ ਵੀ ਹੋ ਜੇ ਅਸਟ੍ਰੋਲੋਜੀ ਪ੍ਰਮੋਸ਼ਨ ਮੇ ਕੋਸ਼ਿਸ਼ ਮੇ ਅਪਲੋਡ ਨਹੀਂ ਕੀਤਾ ਤੇ ਹੁਣ ਸਵੇਰ ਦੇ ਮੈਨੂੰ ਇਹਨਾਂ ਦੋ ਕਿ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈਆਂ ਤਾਂ ਕਿ ਬਸ ਤੇ ਕੋਈ ਦੋ ਦਿਨ ਦਾ ਟਾਈਮ ਇਸ ਰਦਨ ਨਾਲ ਤੇਰੇ ਵੱਲ ਦੇਖਣਾ ਨਾ ਤੇਰੇ ਦੁਆਗ ਵੱਲ ਦੇਖਣਾ ਕੇਵਲ ਨਹੀਂ ਦੇਖਣਾ ਮੇਰਾ 5 ਮਹੀਨੇ ਦਾ ਬੇਬੀ ਹੈ ਤੇਰ ਮੈਨੂੰ ਮੇਰਾ 5 ਮਹੀਨہ ਵਜਿ ਸੈਕਚਰ ਵਾਲੇ ਮੇਰੇ ਨਾਲ ਦਿਮਾਗ ਤੇ ਮੇਰੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਫੋਨ ਕਰਕੇ ਮੇਰਾ ਦਿਮਾਗ ਰੱਪ ਹੋ ਗਿਆ ਮੈਂ આજ ਤੱਕ ਜਿਹੜੇ ਸੋਸ਼ਲ ਮੀਡੀਆ ਤੇ ਅਗਰੂਰੀਆਂ ਮੇਰਾ ਫਸਟ ਡੇ ਆ ਕਿ ਮੈਨੂੰ ਇਹ ਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰੀਆ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਕਰਨੀ ਹੈ ਤੂੰ ਫਾਵੇ ਸੂਟ ਪਾ ਕੇ ਵੀ ਤੂੰ ਨਹੀਂ ਕਰਨੀਆ ਤੂੰ ਕਰਨੀਆ ਹੀ ਨਹੀਂਆ ਜਿਹੜਾ ਇਹਨਾਂ ਲੋ ਕਰਦੇ ਪਏ ਆ ਹੁਣ ਮੈਨੂੰ ਦੱਸੋ ਨਾ ਇੱਥੇ ਮੈਂ ਗਲਤ ਕਿੱਥੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਦੇ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੁਝ ਛੋਟੇ ਕੱਪੜੇ ਜਾਂ ਹਾਂ ਤਾਂ ਨਾਦਾ ਗੇਰੇ ਆਈ ਡੈਟਾ ਸ਼ਾਰਟਸ ਪਾ ਲੇ ਸ਼ਾਰਟ ਟੌਪ ਕਾ ਨਹੀਂ ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ ਆਹ ਤਾਂ ਗਲਤ ਬਿਲਕੁਲ ਗਲਤ ਯਾਰ ਕੋਈ ਜਾਰ-ਜੜ ਕੇ ਦੁਖੀ ਕਰਦੇ ਪਏ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਝ ਕਰੀ ਜਾਂ ਅੱਜ ਦੇ ਸਾਰੇ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਹੋ ਕੋਈ ਕਈਆਂ ਦਾ ਉਹ ਫੋਨ ਪ੍ਰਾਈਵੇਟ ਪਰ ਸਿੰਪਲ ਵੀਡੀਓ ਸਿਰਫ ਗਲਤੀ ਕਿਤੇ ਆ ਨਾ ਔਰ ਦੋਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਂ ਫਸ ਕਪੜੇ ਪਾਏ ਹੁੰਦੇ ਆ ਕੀ ਕੁਛ ਕਰਦੇ ਆ ਛੜਕਾਂ ਤੇ ਮੈਂ ਇਹਦੀਆਂ ਵੀਡੀਓ ਨੂੰ ਨਾਰਮਲ ਕਰੂੰਗੀ ਐਵੇਂ ਬਹੁਤ ਘੱਟ ਵਾਰ ਨਾ ਕਿ ਵੀਡੀਓ ਅਪਲੋਡ ਕਰਦੀ ਹਾਂ ਹੋਰ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਜ਼ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਟਾਰਗੇਟ ਡਰਾਉਂਦਾ ਪਿਆ ਕੋਈ ਕੀ ਤਾਂ ਕਿਹਨ ਦਮ ਪਰ ਹੱਥ ਜੋੜ ਕੇ ਆਹ ਯਾ ਕਿ ਤੈਨੂੰ ਹੋਵੇ ਕਿ ਮੈਂ ਕਿਤੇ ਤੁਹਾਨੂੰ ਵੀ ਨਹੀਂ ਮੰਗਦੀ ਮੈਂ ਜ਼ਾਰੇ ਨੂੰ ਮੰਗਦੀ ਹ ਪਰ ਮੇਰੇ ਤਾਂ ਕੰਕਾ ਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਥੋੜੀ ਹਾਂ ਜਿਹੜੀ ਚੀਜ਼ ਤੋਂ ਮੈਂ ਕਿਤਾ ਮੈਂ ਚੀਜ਼ ਹਰ ਵਾਰ ਰੁਕ ਗਿਆ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ ਯਾਰੋਂ ਤਾਂ ਦਮ ਮੇਰੇ ਦੁੱਕੇ ਕੀਤਾ ਪਿਆ